ਜਿੱਥੇ ਦੂਸਰਿਆਂ ਨੂੰ ਸਮਝਾਉਣਾ ਮੁਸ਼ਕਿਲ ਹੋ ਜਾਵੇ, ਉੱਥੇ ਖੁਦ ਨੂੰ ਸਮਝ ਲੈਣਾ ਹੀ ਚੰਗਾ ਹੈ। ਜ਼ਿੰਦਗੀ ਵਿੱਚ ਕਦੇ ਵੀ ਕਿਸੇ ਨੂੰ ਦੁੱਖ ਨਾ ਦਿਓ। ਉਹ ਮਾਫ਼ ਤਾਂ ਕਰ ਸਕਦਾ ਹੈ, ਪਰ ਭੁੱਲਦਾ ਨਹੀਂ। ਆਪਾਂ ਜਿਸ ਨਾਲ ਮੁਹੱਬਤ ਕਰਦੇ ਹਾਂ, ਉਸ ਨੂੰ ਆਪਾਂ ਛੱਡ ਤਾਂ ਸਕਦੇ ਹਾਂ, ਪਰ ਕਿਸੇ ਵੀ ਕੀਮਤ 'ਤੇ ਉਸ ਨੂੰ ਭੁੱਲ ਨਹੀਂ ਸਕਦੇ। ਕਿਸੇ ਨਾਲ ਰੋਜ਼ ਗੱਲ ਕਰਨ ਨਾਲ ਪਿਆਰ ਨਹੀਂ ਹੁੰਦਾ, ਪਰ ਕਿਸੇ ਨਾਲ ਰੋਜ਼ ਗੱਲ ਕਰਨ ਨਾਲ ਉਸਦੀ ਆਦਤ ਪੈ ਜਾਂਦੀ ਹੈ। ਦਿਮਾਗ ਤੋਂ ਬਣੇ ਹੋਏ ਰਿਸ਼ਤੇ ਬਾਜ਼ਾਰ ਤੱਕ ਚੱਲਦੇ ਨੇ ਤੇ ਦਿਲ ਤੋਂ ਬਣੇ ਹੋਏ ਰਿਸ਼ਤੇ ਆਖਰੀ ਸਾਹ ਤੱਕ ਚੱਲਦੇ ਨੇ। ਕੋਈ ਖੁਸ਼ੀਆਂ ਦੀ ਚਾਹ ਵਿੱਚ ਰੋਇਆ, ਕੋਈ ਦੁੱਖ ਦੀ ਪਨਾਹ ਵਿੱਚ ਰੋਇਆ। ਅਜੀਬ ਸਿਲਸਿਲਾ ਇਸ ਜ਼ਿੰਦਗੀ ਦਾ। ਕੋਈ ਭਰੋਸੇ ਦੇ ਲਈ ਰੋਇਆ, ਕੋਈ ਭਰੋਸਾ ਕਰਕੇ ਰੋਇਆ। ਤੁਹਾਨੂੰ ਝੂਠਾ ਪਿਆਰ ਕਰਨ ਵਾਲੀ ਰਾਤ ਨੂੰ ਸੌਣ ਤੋਂ ਪਹਿਲਾਂ ਤੁਹਾਨੂੰ ਗੁੱਡ ਨਾਈਟ ਜ਼ਰੂਰ ਭੇਜੇਗੀ, ਇਹ ਅਹਿਸਾਸ ਦਿਲਾਉਣ ਲਈ ਕਿ ਉਹ ਤੁਹਾਨੂੰ ਪਿਆਰ ਕਰਦੀ ਹੈ, ਪਰ ਹਕੀਕਤ ਵਿੱਚ ਪੂਰੇ ਦਿਨ ਉਸਦੇ ਕੋਲ ਤੁਹਾਨੂੰ ਦੇਣ ਲਈ ਦੋ ਪਲ ਵੀ ਨਹੀਂ ਹੋਣਗੇ।